ਬਹੁਤ ਵੱਡੀ ਖਬਰ, ਅੱਜ ਟੁੱਟੀਆਂ ਸੁਖਬੀਰ ਦੀਆਂ ਦੋਵੇਂ ਬਾਹਾਂ, ਬਾਦਲਾਂ ਦੇ ਖਾਸ ਪੱਤਰਕਾਰਾਂ ਦੇ ਵੱਡੇ ਐਕਸ਼ਨ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਦੁਖਦੀ ਰਗ ਦੇ ਉੱਤੇ ਹੱਥ ਰੱਖ ਦਿੱਤਾ ਹੈ। ਕਿਹਨੇ ਰੱਖ ਦਿੱਤਾ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਯਾਨੀ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਜਾਣ ਬੁੱਝ ਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਧੁੰਦ ਦੇ ਵਿੱਚ ਰੱਖਿਆ ਜਾ ਰਿਹਾ ਸੀ। ਮੈਂ ਕੱਲ ਵੀ ਕਿਹਾ ਸੀ ਕਿ ਬਿਨਾਂ ਠੰਡ ਤੋਂ ਧੁੰਦ ਦੇ ਵਿੱਚ ਰੱਖ ਰਹੇ ਹੋ ਤੁਸੀਂ, ਸੱਚ ਨਹੀਂ ਦਿਖਾ ਰਹੇ। ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਧਮਾਕਾ ਹੋ ਚੁੱਕਿਆ। ਸੁਖਬੀਰ ਬਾਦਲ ਦੀਆਂ ਇਹ ਕਹਿ ਲਓ ਕਿ ਦੋਵੇਂ ਬਾਹਾਂ ਕੱਟ ਦਿੱਤੀਆਂ ਗਈਆਂ ਨੇ। ਤਾਂ ਹੁਣ ਤੁਸੀਂ ਕਹਿੰਦੇ ਹੋਵੋਗੇ ਕਿ ਇਹ ਬਾਹਾਂ ਕਿਹੜੀਆਂ ਨੇ? ਦਰਅਸਲ ਦੇ ਵਿੱਚ ਸਾਡੇ ਹੀ ਵਿੱਚੋਂ ਸਾਡੇ ਪੱਤਰਕਾਰ ਭਾਈਚਾਰਾ ਨਾ ਜਿਹੜਾ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਬਹੁਤ ਸਾਰੀਆਂ ਝੂਠੀਆਂ ਖਬਰਾਂ ਜਿਹੜੀਆਂ ਚਲਾਈ ਬੈਠੇ ਨੇ, ਉਹਨਾਂ ਦਾ ਪਰਦਾਫਾਸ਼ ਹੋ ਗਿਆ। ਮੈਂ ਕੱਲ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਕੁਝ ਨਹੀਂ ਜਾਣਾ ਇਹਦੇ ਵਿੱਚ, ਪਰ ਜਿਹੜੇ ਜਿਹੜੇ ਪੱਤਰਕਾਰ ਟੰਗੇ ਗਏ ਨੇ, ਅੱਜ ਤੁਹਾਡੇ ਸਾਹਮਣੇ ਉਹਨਾਂ ਦੇ ਨਾਂ ਵੀ ਨਿਰਪੱਖ ਕਰਾਂਗੇ ਕਿ ਕਿਹੜੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕਰਕੇ ਝੂਠ ਦਿਖਾਇਆ ਜਾ ਰਿਹਾ, ਝੂਠ ਨੂੰ ਪਰੋਸਿਆ ਜਾ ਰਿਹਾ ਸੀ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਦਲਾਂ ਦੇ ਵੱਟ ਕੱਢੀ ਆਉਂਦਾ। ਕਿਵੇਂ ਕੱਢੀ ਆਉਂਦਾ, ਮੈਂ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਮੈਂ ਕੱਲ ਜਿਹੜੀ ਗੱਲ ਕਹੀ ਸੀ ਨਾ ਕਿ ਭਾਈ ਸੁਖਬੀਰ ਸਿੰਘ ਬਾਦਲ ਫਿਲਮਾਂ ਦੀ ਤਰ੍ਹਾਂ, ਨੇਤਿਆਂ ਦੀ ਤਰ੍ਹਾਂ, ਜਿਵੇਂ ਫਿਲਮਾਂ ਦੇ ਵਿੱਚ ਨੇਤੇ ਯੂਜ਼ ਕਰ ਦਿੰਦੇ ਹਨ, ਉਸੇ ਹੀ ਪ੍ਰਕਾਰ ਤੁਹਾਡੇ ਤੋਂ ਕੰਮ ਲੈ ਕੇ ਤੁਹਾਡੇ ਗੋਲੀ ਮਾਰ ਦਿੱਤੀ ਜਾਊਗੀ। ਯਾਨੀ ਸੁਖਬੀਰ ਬਾਦਲ ਉਹ ਨੇਤਾ ਨੇ ਪੰਜਾਬ ਦੇ ਅੰਦਰ, ਬੜੀ ਚਰਚਾ ਪੰਜਾਬ ਦੇ ਵਿੱਚ ਇਹਨਾਂ ਦੀ ਕਿ ਇਹਨਾਂ ਨੇ ਸਾਡਾ ਪੰਜਾਬ ਲੁੱਟ ਕੇ ਖਾ ਲਿਆ, ਪੰਜਾਬ ਦੀ ਸਿੱਖ ਕੌਮ ਦੀ ਪਿੱਠ ਤੇ ਛੁਰਾ ਮਾਰ ਦਿੱਤਾ ਹੈ ਔਰ ਪੂਰੀ ਸਿੱਖ ਕੌਮ ਪੰਜਾਬ ਦੇ ਵਿੱਚ ਇਹਨਾਂ ਨੂੰ ਕੋਸ ਰਹੀ ਹੈ। ਅੱਜ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਲੱਗ ਕੇ ਜਿਹੜੇ ਪੱਤਰਕਾਰਾਂ ਨੇ ਧਰਨੇ ਗੱਡ ਦਿੱਤੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ, ਉਹ ਭਾਈ ਬਹੁਤ ਨਿੰਦਣਯੋਗ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਕੱਲ੍ਹ ਜਿਹੜੇ ਕੰਮ ਕਰ ਰਹੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰੂੰਗਾ। ਔਰ ਇਹਨਾਂ ਸਾਰੇ ਕੰਮਾਂ ਦੇ ਵਿੱਚ ਵਿਚਾਲੇ ਚੱਲਦਿਆਂ ਹੀ ਇੱਕ ਬਹੁਤ ਵੱਡੀ ਅਪਡੇਟ ਕਰਨਲ ਬਾਠ ਨੂੰ ਲੈ ਕੇ ਹੈ, ਜਿਹੜਾ ਕਿ ਬਹੁਤ ਵੱਡਾ ਮਾਮਲਾ ਇੱਕ ਹੋਰ ਸਾਹਮਣੇ ਆਇਆ, ਉਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਇੱਕ ਕਰਕੇ ਮੈਂ ਤੁਹਾਡੇ ਨਾਲ ਦੋਵੇਂ ਖਬਰਾਂ ਸਾਂਝੀਆਂ ਕਰੂੰਗਾ ਕਿ ਸੁਖਬੀਰ ਸਿੰਘ ਬਾਦਲ ਦੇ ਚੇਲੇ ਚਪਾਟੇ ਜਿਹੜੇ ਪੱਤਰਕਾਰ ਖਿਲਾਫ ਖਬਰਾਂ ਲਾਉਂਦੇ ਸੀ ਮੁੱਖ ਮੰਤਰੀ ਦੇ, ਉਹ ਫੜੇ ਗਏ ਨੇ। ਔਰ ਦੂਜੇ ਪਾਸੇ ਕਰਨਲ ਬਾਠ ਦੀ ਪਤਨੀ ਦਾ ਬਿਆਨ, ਉਹ ਵੀ ਤੁਹਾਡੇ ਸਾਹਮਣੇ ਦੱਸਾਂਗੇ ਕਿ ਮਾਮਲਾ ਕਿੱਥੋਂ ਤੱਕ ਪਹੁੰਚਿਆ ਪੁਲਿਸ ਮੁਲਾਜ਼ਮਾਂ ਦੇ ਉੱਤੇ, ਯਾਨੀ ਮੁਲਾਜ਼ਮਾਂ ਦੇ ਉੱਤੇ ਇੱਕ ਬਹੁਤ ਵੱਡਾ ਸਕੰਜਾ ਕੱਸਿਆ ਜਾ ਰਿਹਾ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ ਜੀ। ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਦੇ ਪਿੱਛੇ ਲੱਗ ਕੇ ਆਪਣੀ ਪੱਟੀ ਮੇਸਤਾ ਜਿਹੜੀ ਕੀਤੀ ਉਹ ਤਾਂ ਵੱਖ ਹੈ, ਪਰ ਭਾਈ ਇੱਧਰਲੇ ਪਾਸੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਸੱਚ ਪਤਾ ਲੱਗ ਗਿਆ। ਲੋਕ ਚਾਹੁੰਦੇ ਆ ਸਾਨੂੰ ਸੱਚ ਸੁਣਾ ਦਿਓ, ਇਹੀ ਬਹੁਤ ਹੈ। ਪਰ ਮੈਂ ਕੱਲ ਜਿਹੜੀ ਖਬਰ ਪਾਈ ਹੈ ਨਾ, ਉਹਦੇ ਨਾਲ ਪੂਰਾ ਪੰਜਾਬ ਹਿੱਲ ਜਾਣਾ, ਕਿਉਂਕਿ ਸੁਖਬੀਰ ਬਾਦਲ ਦੇ ਜਿੰਨੇ ਵੀ ਚੇਲੇ ਸੀ ਪੱਤਰਕਾਰ, ਇਹਨਾਂ ਦੀ ਉਹ ਰੀੜ੍ਹ ਦੀ ਹੱਡੀ ਬਣੇ ਹੋਏ ਸੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨੂੰ ਜਾ ਕੇ ਜਦੋਂ ਹੱਥ ਪਾਇਆ ਨਾ, ਤੇ ਮੈਂ ਕੱਲ ਇਹ ਵੀ ਗੱਲ ਕਹੀ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਬਿਆਨ ਆਉਣਾ ਤੈਅ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਚੱਲਦੇ ਹੀ ਉੱਥੋਂ ਨੇ। ਸੁਖਬੀਰ ਸਿੰਘ ਬਾਦਲ ਨੂੰ ਚਲਾਇਆ ਹੀ ਉਹਨਾਂ ਨੇ ਹੈ। ਅੱਜ ਕੱਲ ਹਵਾ ਕਿਵੇਂ ਬਣ ਰਹੀ ਹੈ ਮਾੜੀ ਮੋਟੀ ਜੀ, ਜਿਹੜੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ, ਸਿਰਫ ਇਹਨਾਂ ਪੱਤਰਕਾਰਾਂ ਕਰਕੇ। ਕੋਈ ਤੁਹਾਡੇ ਸਾਹਮਣੇ ਡਾਇਨਾਸੌਰ ਨਹੀਂ ਆਉਣੇ, ਕੋਈ ਇੱਥੇ ਅਕਾਲੀ ਨਹੀਂ ਆਉਣੇ। ਇਹ ਗੱਲਾਂ ਬਿਲਕੁਲ ਬੇਹੁਦਾ ਤੇ ਹਵਾ ਦੇ ਵਿੱਚ ਨੇ। ਹੁਣ ਜੇ ਤੁਸੀਂ ਗੱਲ ਕਰੋ ਇਹਨਾਂ ਦੇ ਦੋ ਨਮੂਨੇ, ਤਿੰਨ ਨਮੂਨੇ ਮੈਂ ਤੁਹਾਨੂੰ ਦਿਖਾ ਸਕਦਾ। ਜਿਮਨੀ ਚੋਣ ਹੋਈ, ਉੱਥੇ ਇਹਨਾਂ ਦੇ ਮੂੰਹ ਤੇ ਜਿਹੜੀ ਕਿ ਧੋਤੇ ਮੂੰਹ ਚਪੇੜ ਵੱਜੀ ਹੈ। ਫੇਰ ਭਾਈ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਹੋਈਆਂ, ਇੱਥੇ ਇਹਨਾਂ ਦੇ 5 ਕੈਂਡੀਡੇਟ ਜਿੱਤ ਚੁੱਕੇ, ਜਾਂ ਤਿੰਨ ਕਹਿ ਲਓ, ਪੰਜ ਚਾਰ ਜਿੰਨੇ ਵੀ ਜਿੱਤੇ। ਇਹਨਾਂ ਨੇ ਇੱਕ ਐਸੀ ਹਵਾ ਬਣਾਤੀ, ਕਹਿੰਦੇ ਜੀ ਅਕਾਲੀ ਵਾਪਸ ਆ ਗਏ। ਪਰ ਨਹੀਂ, ਅਕਾਲੀ ਦਲ ਕਿਸੇ ਵੀ ਹਾਲਤ ਦੇ ਅੰਦਰ ਪੰਜਾਬ ਦੇ ਵਿੱਚ ਵਿਕਸਿਤ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਪੰਜਾਬ ਦੇ ਲੋਕਾਂ ਦਾ ਤੁਸੀਂ ਜਿਹੜਾ ਗਲ ਘੋਟਿਆ ਤੇ ਉਹ ਕਿਵੇਂ ਭੁੱਲ ਜਾਣਗੇ? ਤੁਸੀਂ ਕਿਸੇ ਬੰਦੇ ਦਾ ਗਲ ਘੋਟਦੇ ਤੇ ਕੱਲ ਨੂੰ ਜਾ ਕੇ ਵਿਸ਼ਵਾਸ ਪਾਓ, ਮੈਂ ਹੁਣ ਨਹੀਂ ਘੋਟਦਾ, ਕੀ ਵਿਸ਼ਵਾਸ ਤੁਹਾਡੇ ਤੇ ਹੋ ਜਾਊਗਾ? ਨਹੀਂ ਹੋ ਸਕਦਾ। ਇਹ ਸਿਰਫ ਉਹੀ ਲੋਕ ਨੇ ਜਿਨ੍ਹਾਂ ਨੇ 25 ਸਾਲਾਂ ਤੋਂ ਲੈ ਕੇ ਅੱਜ ਤੱਕ ਪੰਜਾਬ ਦੀ ਦਸ਼ਾ ਨਾ ਜਿਹੜੀ ਉਹ ਚਿੱਟੇ ਦੇ ਵਿੱਚ ਕਿਵੇਂ ਪਾਈ ਆ, ਉਹ ਸਾਰਾ ਪੰਜਾਬ ਆਲਰੇਡੀ ਜਾਣਦਾ। ਤਾਂ ਹੁਣ ਪੰਜਾਬ ਦੇ ਅੰਦਰ ਜਿਹੜੇ ਪੱਤਰਕਾਰਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਵੀਡੀਓ ਪਾਈ ਆ ਨਾ, ਉਹਨਾਂ ਨੂੰ ਉਹਨਾਂ ਦਾ ਖਮਿਆਜਾ ਭੁਗਤਣਾ ਪੈ ਰਿਹਾ। ਜਾਣ ਬੁੱਝ ਕੇ ਗਲਤ ਖਬਰਾਂ ਨੇ ਉਹ। ਇਹ ਨਹੀਂ ਗੱਲ ਹੈਗੀ ਕਿ ਅਸੀਂ ਇਹ ਕਹਿੰਦੇ ਹੋਈਏ ਕਿ ਮੁੱਖ ਮੰਤਰੀ ਦੇ ਖਿਲਾਫ ਕਿਉਂ ਬੋਲੇ। ਅਸੀਂ ਨਹੀਂ ਕਹਿੰਦੇ ਲਾ ਦਿਓ ਮੁੱਖ ਮੰਤਰੀ ਦੇ ਖਿਲਾਫ। ਮੈਂ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲ ਦਿੰਦਾ, ਕੋਈ ਗੁਰੇਜ਼ ਨਹੀਂ ਹੈ। ਜੇ ਤੁਹਾਡੇ ਸਾਹਮਣੇ ਪ੍ਰਧਾਨ ਮੰਤਰੀ ਹੈ, ਉਹਦੇ ਖਿਲਾਫ ਵੀ ਬੋਲੋ। ਇਹ ਲੋਕਤੰਤਰ ਹੈ। ਮੈਂ ਨਹੀਂ ਕਦੇ ਵੀ ਡਰਿਆ, ਜਾਂ ਕੋਈ ਮੁੱਖ ਮੰਤਰੀ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਚਾਹੇ ਜੋ ਵੀ ਹੈ। ਪਰ ਗੱਲ ਇੱਥੇ ਆਉਂਦੀ ਹੈ ਵੀ ਇੱਕ ਪੱਖ ਜਿਹੜਾ ਦਿਖਾਉਣਾ ਤੇ ਪੰਜਾਬ ਦੇ ਅੰਦਰ ਇਹ ਕਹਿ ਦੇਣਾ ਕਿ ਅਸੀਂ ਤਾਂ ਨਿਰਪੱਖ ਪੱਤਰਕਾਰ ਹਾਂ ਜੀ, ਇਹ ਬਿਲਕੁਲ ਝੂਠ ਹੈ ਜਿਹੜਾ ਤੁਹਾਡਾ ਫੜਿਆ ਗਿਆ। ਤੇ ਮੁੱਖ ਮੰਤਰੀ ਨੇ ਤੁਹਾਡੀ ਰਗ ਦੇ ਉੱਤੇ ਜਿਹੜਾ ਹੱਥ ਧਰਿਆ ਨਾ, ਸੁਖਬੀਰ ਬਾਦਲ ਨੂੰ ਕਹਿ ਰਿਹਾ ਮੈਂ, ਸੁਖਬੀਰ ਬਾਦਲ ਦੀ ਜਿਹੜੀ ਰਗ ਦੇ ਉੱਤੇ ਹੱਥ ਧਰਿਆ, ਉਹ ਭਾਈ ਇਹਨਾਂ ਦੇ ਪੱਤਰਕਾਰ ਨੇ, ਮਨਿੰਦਰ ਸਿੱਧੂ ਹੈ, RMB television ਦੇ ਪੱਤਰਕਾਰ ਯਸ਼ ਹੈ, ਬਹੁਤ ਸਾਰੇ ਹੋਰ ਵੀ ਹੋਣਗੇ ਜਿਹੜੇ ਕਿ ਜਾਣ ਬੁੱਝ ਕੇ ਜਾਣਬੁੱਝ ਕੇ ਮੁੱਖ ਮੰਤਰੀ ਨੂੰ ਮਾੜਾ ਦੱਸ ਰਹੇ ਨੇ। ਭਲਾ ਮੈਂ ਕੱਲ ਵੀ ਜਿਹੜੀ ਗੱਲ ਕਹੀ ਹੈ ਕਿ ਤੁਸੀਂ ਦੋ ਚਾਰ ਬੰਦੇ ਭਾਵੇਂ ਮੁੱਖ ਮੰਤਰੀ ਨੂੰ ਮਾੜਾ ਕਹੋ, ਪਰ ਜਿਹੜੇ ਪੰਜਾਬ ਦੇ ਲੋਕ ਚੁਣੀ ਬੈਠੇ ਆ ਉਹਨੂੰ ਫੜ ਕੇ ਗਲਾਵਾਂ ਥੱਲੇ ਕਿਉਂ ਨਹੀਂ ਲਾਉਂਦੇ ਵੀ ਆ ਜਾ ਭਾਈ ਤੂੰ ਤਾਂ ਮਾੜਾ। ਇਹ ਗੱਲਾਂ ਸੱਚ ਹੈ ਜੇਕਰ ਕੋਈ ਬੋਲਣਾ ਚਾਹੁੰਦਾ ਹੋਵੇ, ਝੂਠ ਨਹੀਂ ਇਹਨਾਂ ਗੱਲਾਂ ਦੇ ਵਿੱਚ। ਪਰ ਹੁਣ ਜਿਹੜਾ ਸੁਖਬੀਰ ਬਾਦਲ ਹੈ ਨਾ, ਸੁਖਬੀਰ ਬਾਦਲ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਇਹਨਾਂ ਪੱਤਰਕਾਰਾਂ ਦੇ ਵਿੱਚ ਇਹਨਾਂ ਦਾ ਝੂਠ ਫੜਿਆ ਜਾਊਗਾ। ਹੁਣ ਉਹ ਇੰਟਰਵਿਊ ਦੇਣਗੇ ਤੇ ਸਾਡੇ ਆਹ ਪੱਤਰਕਾਰਾਂ ਦੇ ਖਿਲਾਫ ਜੀ ਇਹਨਾਂ ਨੇ ਕਾਪੀਰਾਈਟ ਮਾਰ ਦਿੱਤਾ, ਇਹਨਾਂ ਨੇ ਜੀ ਇਹਨਾਂ ਦੀ ਵੀਡੀਓ ਉਡਾ ਦਿੱਤੀ ਹੈ। ਪਰ ਇੱਕ ਗੱਲ ਯਾਦ ਰੱਖਿਓ, ਜਿਵੇਂ ਮੈਂ ਕੱਲ ਤੁਹਾਨੂੰ ਕਿਹਾ ਨਾ, ਉਹ ਗੱਲਾਂ ਸੱਚੀਆਂ ਨੇ। ਇਹ ਗੱਲ ਯਾਦ ਰਹਿਣੀ ਚਾਹੀਦੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਬੰਦੇ ਦੇ ਹੱਕ ਦੇ ਵਿੱਚ ਆ ਕੇ ਖੜਨਗੇ, ਉਹਨਾਂ ਲੋਕਾਂ ਨੇ ਜਾਣਬੁੱਝ ਕੇ ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੀਆਂ ਸਕ੍ਰਿਪਟਾਂ ਲਿਖੀਆਂ ਨੇ ਜਿਹੜੀਆਂ ਸੁਖਬੀਰ ਬਾਦਲ ਨੂੰ ਪੰਜਾਬ ਦੇ ਅੰਦਰ ਦੁਬਾਰਾ ਤੋਂ ਵਿਕਸਿਤ ਕਰ ਦੇਣ। ਪਰ ਭਾਈ ਹੁਣ ਪੰਜਾਬ ਦੇ ਲੋਕ ਤਾਂ ਜਵਾਬ ਦੇਈ ਬੈਠੇ ਨੇ। ਨਾ ਤੁਹਾਡੀ ਪੱਤਰਕਾਰੀ ਇਹਨੂੰ ਮੁੱਖ ਮੰਤਰੀ ਬਣਾ ਸਕਦੀ ਹੈ ਤੇ ਨਾ ਸੁਖਬੀਰ ਸਿੰਘ ਬਾਦਲ ਦਾ ਉਹ ਬੋਲਬਾਲਾ ਹੋ ਸਕਦਾ, ਕਿਉਂਕਿ ਪੰਜਾਬ ਨੂੰ ਤੁਸੀਂ ਉਹ ਜ਼ਖਮ ਰਲ ਕੇ, ਬਾਦਲਾਂ ਦੇ ਨਾਲ ਰਲ ਕੇ, ਤੁਸੀਂ ਪੱਤਰਕਾਰ ਆ ਨਾ ਜਿਹੜੇ, ਬਾਦਲਾਂ ਦੇ ਨਾਲ ਰਲ ਕੇ ਪੰਜਾਬ ਨੂੰ ਜ਼ਖਮ ਦੇ ਰਹੇ ਹੋ। ਪੰਜਾਬ ਦੇ ਜ਼ਖਮ ਤੁਸੀਂ ਹਰੇ ਵੀ ਕਰ ਰਹੇ ਹੋ। ਜਿਹੜੀ ਸਿੱਖ ਕੌਮ ਦੇ ਨਾਲ, ਜਿਹੜੀ ਪੰਜਾਬੀਅਤ ਦੇ ਨਾਲ ਐਡੇ ਐਡੇ ਵੱਡੇ ਘਾਣ ਹੋਏ ਹੋਣ, ਤੇ ਤੁਸੀਂ ਉਹਨਾਂ ਦੇ ਵਿੱਚ ਫੇਰ ਤੋਂ ਕਹਿੰਦੇ ਸਾਡਾ ਮੁੱਖ ਮੰਤਰੀ ਸੁਖਬੀਰ ਬਾਦਲ ਬਣਾ ਲਿਓ। ਸੋ ਇਹ ਕਦੇ ਨਹੀਂ ਹੋ ਸਕਦਾ। ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨਾਂ ਦੀਆਂ ਲੱਤਾਂ ਸੁਖਬੀਰ ਬਾਦਲ ਦੀਆਂ ਤੇ ਬਾਹਾਂ ਜਿਹੜੇ ਪੱਤਰਕਾਰ ਬਣੇ ਹੋਏ ਸੀ ਉਹਨਾਂ ਲੋਕਾਂ ਦੇ ਉੱਤੇ ਸ਼ਿਕੰਜਾ ਕੱਸ ਦਿੱਤਾ। ਅਸੀਂ ਇਹ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਦੇ ਖਿਲਾਫ ਕਿਉਂ ਬੋਲਦੇ ਹੋ, ਸਾਡਾ ਰਿਸ਼ਤੇਦਾਰ ਨਹੀਂ ਹੈ, ਬੋਲੋ ਯਾਰ, ਉਹਦੀ ਇੰਟਰਵਿਊ ਕਰੋ, ਉਹਨੂੰ ਮੀਡੀਆ ਤੇ ਚਲਾਓ ਉਹਨੂੰ। ਪਰ ਤੁਸੀਂ ਤਾਂ ਭਾਈ ਬਾਦਲਾਂ ਦੇ ਪਿੱਛੇ ਲੱਗੇ ਹੋ। ਇਹ ਤਾਂ ਅੰਨੇ ਵੀ ਦੇਖੀ ਜਾਂਦੇ ਨੇ, ਜਿਨ੍ਹਾਂ ਨੂੰ ਨਹੀਂ ਦੀਂਹਦਾ ਨਾ ਉਹ ਸੁਣ ਰਹੇ ਨੇ ਕਿ ਆਹ ਪੱਤਰਕਾਰ ਕਿਹਦੇ ਹੱਕ ਦੇ ਵਿੱਚ। ਨਿੱਜੀ ਤੌਰ ਤੇ ਹੀ ਤੁਸੀਂ ਆਪਣਾ ਪੇਜ ਹੀ ਇੱਕ ਖਿਲਾਫ ਬਣਾਤਾ ਯਾਰ, ਚੈਨਲ, ਮਤਲਬ ਸਰਕਾਰ ਦੇ ਖਿਲਾਫ ਇੱਕ ਏਜੰਡਾ ਚਲਾ ਦਿੱਤਾ। ਫਿਰ ਕਹਿੰਦੇ ਜੀ ਸਾਡੇ ਪੇਜ ਬੰਦ ਹੋ ਜਾਂਦੇ ਆ। ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਕੰਨ ਦੇ ਵਿੱਚ ਪਾਉਣ ਵਾਲੀ ਗੱਲ ਹੈ, ਤੁਸੀਂ ਸਾਡੇ ਭਰਾ ਗੇ, ਸਾਡੇ ਹੀ ਸਾਰੇ ਲੋਕ ਹੋ। ਜੇਕਰ ਨਿਰਪੱਖ ਹੈ ਨਾ ਤੁਸੀਂ ਸਿੱਧੇ ਬਾਦਲਾਂ ਦੇ ਖਿਲਾਫ ਖਬਰ ਲਾ ਦਿਓ ਕਿ ਹਾਂ ਜੀ ਇਹਨਾਂ ਨੇ ਬਰਗਾੜੀ ਕਾਂਡ ਕਰਵਾਇਆ, ਹਾਂ ਜੀ ਇਹਨਾਂ ਨੇ ਬਹਿਬਲ ਕਲਾਂ ਕਾਂਡ ਜਿਹੜਾ ਉਹ ਵੀ ਕਰਵਾਇਆ, ਹਾਂ ਜੀ ਇਹਨਾਂ ਨੇ ਜਨਰਲ ਡਾਇਰ ਨੂੰ ਆਪਣੇ ਘਰ ਦੇ ਵਿੱਚ, ਜਿਹੜਾ ਕਿ ਮਜੀਠੀਏ ਦੇ ਘਰ ਦੇ ਵਿੱਚ ਲਿਜਾ ਕੇ ਰੋਟੀ ਖਵਾਈ ਸੀ, ਬਾਅਦ ਦੇ ਵਿੱਚ ਲਿਜਾ ਕੇ ਹਾਲਾਂਕਿ ਰਾਤ ਤੱਕ ਕਟਾਈ ਹੈ, ਉਹਦੇ ਦਿਨ ਚੜ੍ਹਦੇ ਸਰੋਪਾ ਪਵਾ ਦਿੱਤਾ ਯਾਰ। ਸੋ ਇਹ ਗੱਲਾਂ ਜਿਹੜੀਆਂ ਸੱਚ ਨੇ, ਤਾਂ ਮੈਂ ਸਾਡੇ ਵਾਲੇ ਹੁਣ ਜਿਹੜੇ ਭੈਣ ਭਰਾ ਇਹ ਪੱਤਰਕਾਰ ਵੀ ਆ, ਸਾਰਿਆਂ ਨੂੰ ਕਹਿਣਾ ਚਾਹੁੰਦਾ, ਯਾਰ ਇਹ ਖਬਰ ਲਾ ਕੇ ਦਿਖਾਓ, ਨਿਰਪੱਖ ਹੋ ਕੇ ਰਹੋ। ਮਰਨਾ ਸਾਰਿਆਂ ਨੇ ਹੈ, ਪਰ ਬਾਦਲਾਂ ਦੀ ਮੰਜੀ ਹੈ ਨਾ ਜਿਹੜੀ, ਉਹ ਠੋਕਣੀ ਤੁਹਾਡਾ ਹੱਕ ਬਣਦਾ। ਉਹਨਾਂ ਦੀ ਝੋਲੀ 'ਚ ਬਹਿ ਕੇ ਕੋਈ ਮਤਲਬ ਨਹੀਂ ਹੈ ਜ਼ਿੰਦਗੀ ਜੀਣ ਦਾ ਯਾਰ, ਕੋਈ ਮਜ਼ੇ ਵਾਲੀ ਗੱਲ ਨਹੀਂ ਹੈ। ਉਹਨਾਂ ਦੀ ਜਿਹੜਾ ਬੰਦਾ ਝੋਲੀ 'ਚ ਬਹਿੰਦਾ ਨਾ, ਉਸੇ ਰਾਹ ਜਾਣਾ ਜਿੱਧਰ ਨੂੰ ਬਾਦਲ ਜਾਣਗੇ। ਹੁਣ ਯਾਦ ਰੱਖਿਓ ਮੇਰੀ ਗੱਲ ਨੂੰ। ਔਰ ਹਾਂ, ਕਰਨਲ ਬਾਠ ਦੀ ਪਤਨੀ ਨੇ ਫੇਰ ਤੋਂ ਜਿਹੜਾ ਮੁੱਦਾ ਚੱਕਿਆ ਨਾ, ਤੇ ਹੁਣ ਉਹਦੇ ਦੋਸ਼ੀਆਂ ਨੂੰ ਵੀ ਸੀਬੀਆਈ ਬੁਰੇ ਤਰੀਕੇ ਦੇ ਨਾਲ ਟੰਗਣ ਜਾ ਰਹੀ ਹੈ ਤੇ ਇਹਦੀ ਖਬਰ ਫਾਂਸੀ ਦੀ ਵੀ ਆ ਸਕਦੀ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।